ਐਤਕੀਂ ਪੰਜਾਬ ਦੇ 40% ਲੋਕਾਂ ਨੇ ਕਣਕ ਸਿੱਧੀ ਵੇਚੀ ਹੈ, ਦਾਣਾ ਮੰਡੀਆਂ ਤੋਂ ਪਾਸੇ ਵੇਚੀ ਹੈ। ਫਿਰ ਕੀ ਫਾਇਦਾ ਉੱਥੇ 700 ਬੰਦਾ ਮਰਵਾਏ ਦਾ ਦਿੱਲੀ ਬਹਿ ਕੇ 13 ਮਹੀਨੇ? ਕੀ ਫਾਇਦਾ ਸ਼ੰਭੂ ਤੇ ਖਨੌਰੀ ਬੈਠੇ ਲੜਦੇ ਹੋ? ਕਿਉਂ ਗੋਲੀਆਂ ਖਾ ਕੇ ਮਰੀ ਜਾਂਦੇ ਹੋ? ਕਿਉਂ ਡਾਂਗਾਂ ਖਾ ਕੇ ਲੱਤਾਂ ਤੁੜਵਾਈ ਜਾਂਦੇ ਹੋ, ਬਾਹਾਂ ਤੁੜਵਾਈ ਜਾਂਦੇ ਹੋ? ਇੱਕ ਪਾਸੇ ਕਹਿੰਦੇ ਆ ਕਿ ਐਮਐਸਪੀ ਤੇ ਕਾਨੂੰਨ ਬਣਨਾ ਚਾਹੀਦਾ, ਦੂਜੇ ਪਾਸੇ ਕਣਕ ਸਿੱਧੀ ਵੇਚੀ ਜਾਂਦੇ ਹੋ ਸਿਰਫ 10-20 ਰੁਪਈਆਂ ਪਿੱਛੇ ਯਾਰ। 10 ਜਾਂ 20 ਰੁਪਏ ਕੁਇੰਟਲ ਦੇ ਵੱਧ ਮਿਲ ਗਏ ਹੋਣੇ ਆ। ਐਤਕੀਂ 40% ਕਣਕ ਗਈ ਹੈ, ਗਾਂਹ ਨੂੰ 80 ਜਾਣੀ ਹੈ। ਤੀਜੇ ਸਾਲ ਸਾਰੀ ਤੁਹਾਡੀ ਬਾਹਰੇ ਬਾਹਰ ਵਿਕ ਜਾ ਕਰੂਗੀ। ਸਰਕਾਰੀ ਖਰੀਦ ਬੰਦ, ਦਾਣਾ ਮੰਡੀਆਂ ਬੰਦ, ਮਾਰਕੀਟ ਕਮੇਟੀਆਂ ਖਤਮ, ਫਿਰ ਕਿੱਥੇ ਜਾਓਗੇ? ਫਿਰ ਉਹ ਕਹਿਣਗੇ 1200 ਨੂੰ ਲਵਾਂਗੇ ਕੁਇੰਟਲ, 1000 ਨੂੰ ਲਵਾਂਗੇ। ਵੇਚਣੀ ਹੈ, ਵੇਚੋ, ਨਹੀਂ ਤੁਹਾਡੀ ਮਰਜ਼ੀ ਹੈ। ਅਸੀਂ ਬਾਈ ਖੁਦਗਰਜ਼ ਹੋ ਗਏ ਯਾਰ, ਬਹੁਤ ਖੁਦਗਰਜ਼ ਤੇ ਅਸੀਂ ਨਿੱਜ ਪ੍ਰਸਤ ਲੋਕ ਹੋ ਗਏ। ਸਾਨੂੰ ਆਉਣ ਵਾਲੀ ਆਪਣੀ ਹੋਂਦ ਦਾਅ ਤੇ ਲੱਗੀ ਆ, ਪਤਾ ਹੀ ਨਹੀਂ ਯਾਰ। ਮੈਂ ਕਈ ਸਾਲ ਦਾ ਰੌਲਾ ਪਾਉਣਾ, ਜ਼ਮੀਨਾਂ ਨਾ ਵੇਚ ਕੇ ਭੱਜੋ, ਜ਼ਮੀਨਾਂ ਨਾ ਵੇਚ ਕੇ ਭੱਜੋ। ਆ ਲਿਖ ਕੇ ਲੈ ਲਓ ਆਪਦੇ ਸਟਾਮ ਤੇ, 4 ਸਾਲ ਖੜ੍ਹ ਜਾਓ, ਜੇ ਤੁਹਾਡੀ ਧਰਤੀ ਦੇ ਉੱਤੇ 50 ਕਰੋੜ ਨੂੰ ਕਿੱਲਾ ਹੀ ਮਿਲ ਗਿਆ, ਮੈਨੂੰ ਕਿਹੋ ਨਹੀਂ ਕਿਹੋ ਨਾ। ਅਚਾਰ ਪਾਉਂਦੇ ਹੋ ਮੱਕੀ ਦਾ? ਹੈਂ? ਦੇਖੋ, ਜਿਹੜੀਆਂ ਮੈਂ ਗੱਲਾਂ ਤੁਹਾਡੇ ਕੋਲੇ ਕਰਨ ਆਇਆ ਨਾ, ਸ਼ਾਇਦ ਤੁਹਾਡੀਆਂ ਆਪਣੇ ਕੰਨਾਂ ਨੂੰ ਆਦਤ ਪਈ ਹੈ ਸਿਆਸੀ ਗੱਲਾਂ ਸੁਣਨ ਦੀ, ਵੀ ਉਹਨੇ ਉਹਦੀ ਮੰਜੀ ਠੋਕੀ, ਉਹਨੇ ਉਹਦੀ ਮੰਜੀ ਠੋਕੀ, ਉਹਨੇ ਉਹਨੂੰ ਆਹ ਕਿਹਾ, ਉਹਨੇ ਉਹਨੂੰ ਆਹ ਕਿਹਾ, ਜਾਂ ਭਗਵੰਤ ਦੇ ਚੁਟਕਲੇ ਸੁਣਨ ਦੀ ਆਦਤ ਪੈ ਗਈ ਹੁਣ। ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ ਗੱਲ ਕਰਨ ਆਇਆ, ਧਿਆਨ ਨਾਲ ਸੁਣ ਲਿਓ। ਅਚਾਰ ਮਾੜਾ ਬਾਈ, ਬਹੁਤ ਮਾੜਾ ਹੈ। ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਬਿਮਾਰ ਹੋ ਕੇ ਮਰਨ ਲੱਗ ਗਏ। ਮੈਂ ਤੁਹਾਨੂੰ ਕਹਾਂ ਵੀ 2-3 ਦਿਨ ਦੀ ਬੇਹੀ ਦਾਲ ਖਾ ਲਓ, ਖਾ ਲਓਗੇ? ਸਾਲ ਭਰ ਦਾ ਅਚਾਰ ਆਪਾਂ ਪੱਟ ਕੇ ਪਾਈ ਜਾਂਦੇ ਆ, ਤਾਂ ਬਚੋਗੇ ਕਿਵੇਂ? ਆ ਮੈਂ ਪਿਛਲੇ ਸਾਲ ਵੀਡੀਓ ਪਾਈ ਵੀ ਅਚਾਰ ਨਾ ਪਾਇਆ ਕਰੋ। ਤਿੰਨ ਚਾਰ ਮੁੰਡਿਆਂ ਦੇ ਫੋਨ ਆ ਗਏ ਵੀਡੀਓ ਸੁਣ ਕੇ, ਕਹਿੰਦੇ ਬਾਈ ਤੇਰੀ ਵੀਡੀਓ ਦੇਖੀ ਆ ਅਚਾਰ ਵਾਲੀ। ਮੈਂ ਕਿਹਾ ਠੀਕ ਆ, ਨਾ ਪਾਇਆ ਕਰੋ। ਕਹਿੰਦੇ ਚੰਗਾ ਬਾਈ ਨਹੀਂ ਪਾਉਂਦੇ, ਸਾਡੀ ਸੰਨ੍ਹੀ ਤੂੰ ਰਲਾ ਕੇ ਜਾਇਆ ਕਰ। ਮੈਂ ਕਿਹਾ ਇਹ ਠੀਕ ਹੈ। ਉਹ ਗਧੇ ਨੂੰ ਨੂਣ ਦਿੰਦੇ ਸੀ, ਉਹ ਕਹਿੰਦਾ ਅੱਖਾਂ ਭੰਨੀ ਜਾਂਦੇ ਹੋ। ਮੈਂ ਤੁਹਾਡੇ ਕੰਮ ਦੀ ਗੱਲ ਕਰਦਾ। ਮੂੰਗੀ ਬੀਜਦੇ ਹੋ, ਬੀਜਣ ਸਾਰ ਸਪਰੇਅ ਮਾਰਦੇ ਹੋ, ਉੱਗਣ ਤੋਂ ਬਾਅਦ ਮਾਰਦੇ ਹੋ, ਜਿੱਦੇ ਵੱਢਣੀ ਆ ਗਰਾਮੋ ਛਿੜਕਦੇ ਹੋ ਫਲੀਆਂ ਤੇ ਮਚਾ ਕੇ। ਸੋਡੀ ਮੂੰਗੀ ਅਮਰੀਕਾ ਨਹੀਂ ਜਾਂਦੀ, ਤੁਹਾਡੇ ਚੁੱਲ੍ਹਿਆਂ ਤੇ ਆ ਕੇ ਰਹਿੰਦੀ ਹੈ। ਆਲੂ ਬੀਜਦੇ ਆ।